ਸ਼ਿਵਰਾਤਰੀ ਦੇ ਇਸ ਪਾਵਨ ਦਿਵਸ ਤੇ ਬਰਦਰਹੁੱਡ ਵੈਲਫੇਅਰ ਸੋਸਾਇਟੀ ਮਾਡਲ ਹਾਊਸ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਲੰਗਰ ਲਗਾਇਆ ਗਿਆ ਅਤੇ ਬਹੁਤ ਹੀ ਉਤਸ਼ਾਹ ਨਾਲ ਸ਼ਿਵਰਾਤਰੀ ਦਾ ਇਹ ਤਿਉਹਾਰ ਮਨਾਇਆ ਗਿਆ। ਸੁਸਾਇਟੀ ਦੇ ਜਨਰਲ ਸਕੱਤਰ ਸੁਰਿੰਦਰ ਸ਼ਿੰਦਾ ਜੀ ਨੇ ਦੱਸਿਆ ਕਿ ਜਿਵੇਂ ਕਿ ਉਹ ਇਸ ਪਾਰਕ ਦੀ ਸੇਵਾ ਨਿਭਾ ਰਹੇ ਹਨ ਪਿਛਲੇ 5-7 ਸਾਲ ਤੋਂ ਅਤੇ ਲੋਕਾਂ ਦੇ ਸਹਿਯੋਗ ਨਾਲ ਇਹ ਪਾਰਕ ਦੀ ਮੇਨਟੇਨੈਂਸ ਕਰਦੇ ਹਨ ਅਤੇ ਇਸੇ ਤਰ੍ਹਾਂ ਹੀ ਭੋਲੇ ਸ਼ੰਕਰ ਦਾ ਜਿਹੜਾ ਸ਼ਿਵਰਾਤਰੀ ਦਾ ਇਹ ਤਿਉਹਾਰ ਹੈ, ਉਹ ਹਰ ਸਾਲ ਇਸੇ ਤਰ੍ਹਾਂ ਹੀ ਬੜੀ ਉਤਸ਼ਾਹ ਅਤੇ ਪਿਆਰ ਨਾਲ ਲੋਕਾਂ ਦੇ ਸਹਿਯੋਗ ਨਾਲ ਇਸ ਸ਼ਿਵਰਾਤਰੀ ਦੇ ਮਹਾਂਪਰਬ ਨੂੰ ਮਨਾਉਂਦੇ ਹਨ। ਸੋ ਸਾਰੀ ਸੁਸਾਇਟੀ ਦੇ ਲੋਕਾਂ ਦਾ ਅਤੇ ਜੋ ਇਸ ਪਾਰਕ ਵਿੱਚ ਸੈਰ ਕਰਨ ਆਉਂਦੇ ਹਨ, ਉਹਨਾਂ ਲੋਕਾਂ ਦਾ ਸੰਪੂਰਨ ਸਹਿਯੋਗ ਰਹਿੰਦਾ ਹੈ ਇਸ ਸ਼ਿਵਰਾਤਰੀ ਨੂੰ ਮਨਾਉਣ, ਲੰਗਰ ਲਗਾਉਣ ਅਤੇ ਜੋ ਇਸ ਪਾਰਕ ਦਾ ਸਾਂਭ ਸੰਭਾਲ ਦਾ ਕੰਮ ਹੈ, ਉਹ ਲੋਕਾਂ ਦੇ ਸਹਿਯੋਗ ਨਾਲ ਹੀ ਚੱਲ ਰਿਹਾ ਹੈ। ਸੋ ਬਰਦਰਹੁੱਡ ਵੈਲਫੇਅਰ ਸੁਸਾਇਟੀ ਦੇ ਸਾਰੇ ਮੈਂਬਰ ਬੜੀ ਸ਼ਰਧਾ ਭਾਵਨਾ ਦੇ ਨਾਲ ਆਪੋ ਆਪਣਾ ਦਸਵੰਧ ਕੱਢਦੇ ਹਨ ਅਤੇ ਇਸ ਪੁਰਬ ਨੂੰ ਬਹੁਤ ਹੀ ਉਤਸ਼ਾਹ, ਹਰਸ਼ੋ ਉਲਾਸ ਨਾਲ ਮਨਾਉਂਦੇ ਹਨ। ਅੱਜ ਸਵੇਰੇ ਤੋਂ ਹੀ ਸਾਰੇ ਭੋਲੇ ਭਗਤ, ਭੋਲੇ ਮਹਾਦੇਵ ਦੇ ਭਗਤ ਇਸ ਪੁਰਬ ਨੂੰ ਮਨਾਉਣ ਵਿੱਚ ਦੁਸਹਿਰਾ ਗਰਾਊਂਡ ਮਾਡਲ ਹਾਊਸ ਵਿਖੇ ਇਕੱਠੇ ਹੋਏ ਅਤੇ ਪੂਜਾ ਪਾਠ ਕੀਤੀ ਅਤੇ ਲੰਗਰ ਦੇ ਭੋਗ ਲਗਾਏ ਭੋਲੇ ਸ਼ੰਕਰ ਨੂੰ। ਸੋ 1 ਵਜੇ ਦੇ ਕਰੀਬ ਲੰਗਰ ਦੀ ਸ਼ੁਰੂਆਤ ਕੀਤੀ, ਜਿੱਥੇ ਸੰਗਤਾਂ ਨੇ ਇਸ ਲੰਗਰ ਨੂੰ ਛਕਿਆ ਅਤੇ ਭੋਲੇ ਸ਼ੰਕਰ ਦੇ ਗੁਣ ਗਾਏ। DOABA NEWS 13 ਦੀ ਵਿਸ਼ੇਸ਼ ਰਿਪੋਰਟ, ਮਾਡਲ ਹਾਊਸ ਦੀ ਦੁਸਹਿਰਾ ਗਰਾਊਂਡ, ਮਾਡਲ ਹਾਊਸ, Jalandhar। Mahadev.
ਜੈਕਾਰਾ ਵੀਰ ਬਜਰੰਗੇ, ਬੋਲ ਸ਼ੰਕਰ ਭਗਵਾਨ ਕੀ।
ਆ ਬਈ ਇੱਧਰ ਆ, ਫੁਲਕੇ ਬਤਾ, ਆ ਜਾ, ਆ ਜਾ।